ਇੱਕ ਸੁਨੇਹਾ ਆ ਵੀ ਅਗਲੀ ਪੀੜ੍ਹੀ ਨੂੰ ਜੇ ਆਪਾਂ ਸਿਖਾਉਣਾ ਆ ਤਾਂ ਆਪਾਂ ਆਪ ਕਰਨਾ ਪੈਣਾ ਆ। ਸਿਮਰਨ ਤੋਂ ਬਾਅਦ ਜਿਹੜਾ ਸਿੱਖ ਦਾ ਸਭ ਤੋਂ ਵੱਡਾ ਮੁੱਢਲਾ ਕਾਰਜ ਆ, ਜਿਹੜਾ ਸਿੱਖ ਨੇ ਕਰਨਾ ਆਪਣੇ ਜੀਵਨ ਦੇ ਵਿੱਚ, ਜਿਹੜਾ ਲਾਜ਼ਮੀ ਆ, ਉਹ ਹੈਗੀ ਨਿਸ਼ਕਾਮ ਸੇਵਾ। ਜਿਹਦਾ ਆਉਣ ਵਾਲੀ ਪੀੜ੍ਹੀ ਤੇ ਅੱਜ ਨਹੀਂ ਪਤਾ, ਪਰ ਇਹ ਜਿਹੜਾ ਛਾਉਣੀਆਂ ਸੀਗੇ, ਆਪਣੇ ਦਲ ਪੰਥ ਸੀਗੇ, ਉਹਨਾਂ ਦੇ ਵਿੱਚ ਜਿਹੜੇ ਆ ਬੱਚੇ ਨੇ, ਜਿਹੜੇ ਭੁਜੰਗ ਫੌਜ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਬਜ਼ੁਰਗ ਜਿਹੜੇ ਨੇ ਉਹ ਸਿੱਖਿਆ ਦੇ ਰਹੇ ਨੇ। ਨੇ ਜੰਗਲਾਂ ਦੇ ਵਿੱਚ ਰਹੇ ਲੰਮਾ ਸਮਾਂ, ਕਰੀਬ 90 ਸਾਲ ਸੰਘਰਸ਼ ਕੀਤਾ ਤੇ ਪੈਰਾਂ ਤੋਂ ਨੰਗੇ ਨੇ, ਪਰ ਘੋੜਾ ਜੇ ਤੇ ਸ਼ਸਤਰ ਉਹ ਬਿਲਕੁਲ ਤਿਆਰ ਬਰ ਤਿਆਰ ਨੇ।
ਜੀ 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 ਕਰਨੇ।
ਇਹੀ ਇਹਨਾਂ ਦੀ ਜਿੱਤ ਦਾ ਕਾਰਨ ਬਣਿਆ ਬਾਅਦ ਵਿੱਚ।
ਹਾਂਜੀ ਸੁਖਜੀਤ ਸਿੰਘ ਜੀ।
ਸਿੱਖਾਂ ਨੇ ਸੰਘਰਸ਼ ਦੇ ਵਿੱਚ ਵੀ ਨਿਤਨੇਮ ਨਹੀਂ ਛੱਡਿਆ, ਨਾ ਅੰਮ੍ਰਿਤ ਵੇਲਾ ਗਵਾਇਆ ਤੇ ਨਾ ਜਿਹੜਾ ਵਾ ਸੋਧਰ ਵੇਲਾ। ਇੱਥੇ ਬੈਠ ਕੇ ਨਿਤਨੇਮ ਕਰੀਦਾ, ਬਾਣੀ ਪੜ੍ਹੀਦੀ ਆ, ਇੱਥੇ ਖੜ੍ਹ ਕੇ ਵਾਰਾਂ ਗਾਈਆਂ ਜਾਂਦੀਆਂ ਨੇ, ਕਿਉਂਕਿ ਇਹ ਨਿਮਰਤਾ ਦਾ ਪ੍ਰਤੀਕ ਆ, ਉਹ ਜੰਗਾਂ ਯੁੱਧਾਂ ਦਾ ਪ੍ਰਤੀਕ ਆ, ਚੜ੍ਹਾਈ ਦਾ ਪ੍ਰਤੀਕ ਆ। ਬੀਬੀ ਦੀਪ ਕੌਰ ਜੀ ਹੋਏ ਨੇ, ਬਹੁਤ ਵੱਡੇ ਯੋਧੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਕੇ ਪਰਿਵਾਰ ਦੇ ਵਿੱਚੋਂ। ਇਹਨਾਂ ਨੇ ਇੱਕ ਤੀਰ ਚਲਾਇਆ ਸੀ ਸਰਹੰਦ ਵੱਲ। ਇਹ ਪੰਜ ਤੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਦਿੱਤੇ ਗਏ ਸੀ, ਚਾਰ ਤੀਰ ਹਜੇ ਭੱਥੇ ਦੇ ਵਿੱਚ ਆ, ਉਹ ਚਲਾਉਣ ਦੀ ਲੋੜ ਨਹੀਂ ਸੀ ਪਈ। 1757 ਦੇ ਵਿੱਚ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ ਜਹਾਨ ਖਾਨ ਵੱਲੋਂ, ਤੇ ਉਦੋਂ ਬਾਬਾ ਦੀਪ ਸਿੰਘ ਜੀ ਹੋਣਾਂ ਨੇ ਦਮਦਮਾ ਸਾਹਿਬ ਤੋਂ ਚਾਲੇ ਪਾਏ ਅਰਦਾਸਾਂ ਸੋਧ ਕੇ ਕਿ ਹੁਣ ਅਸੀਂ ਸ਼ਹੀਦੀ ਦੇਵਾਂਗੇ ਤੇ ਦਰਬਾਰ ਸਾਹਿਬ ਦੀ ਜਿਹੜੀ ਆ ਬੇਅਦਬੀ ਹੋਈ ਉਹਦਾ ਬਦਲਾ ਲਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਿੱਖ ਗੁਰੂ ਘਰ ਕੈਨਿੰਗਵੇਲ ਪਹੁੰਚੇ ਹਾਂ ਤੇ ਉੱਥੇ ਬਹੁਤ ਵੱਡੀ ਜਿਹੜੀ ਆ ਸਿੱਖੀ ਇਤਿਹਾਸ ਦੀ ਜਿਹੜੀ ਆ ਪ੍ਰਦਰਸ਼ਨੀ ਲਾਈ ਗਈ ਆ, ਤੇ ਇਸ ਪ੍ਰਦਰਸ਼ਨੀ ਬਾਰੇ ਸਾਨੂੰ ਸਿੰਘ ਸਾਹਿਬ ਸਾਡੇ ਸੁਖਜੀਤ ਸਿੰਘ ਜੀ ਵੀਰ ਸਾਡੇ ਇਹ ਜਾਣਕਾਰੀ ਦੇਣਗੇ, ਇਤਿਹਾਸ ਦੇ ਉੱਤੇ ਝਾਤੀ ਮਰਾਉਣਗੇ ਕਿ ਕੀ ਆ ਸਾਡਾ ਇਤਿਹਾਸ ਜਿਸ ਤੋਂ ਅਸੀਂ ਵਿਛੜਦੇ ਜਾ ਰਹੇ ਹਾਂ। ਸੋ ਗੱਲਬਾਤ ਕਰਦੇ ਹਾਂ ਅਸੀਂ ਸਰਦਾਰ ਸੁਖਜੀਤ ਸਿੰਘ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਜੀਤ ਸਿੰਘ ਜੀ, ਪੂਰੀ ਡਿਟੇਲ ਦੇ ਵਿੱਚ ਤੇ ਝਾਤੀ ਮਰਾਓ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜਾਂ ਸਾਡੇ ਲੋਕ ਆ ਜਿਹੜੇ ਸਿੱਖੀ ਤੋਂ ਵਿਛੜਦੇ ਜਾ ਰਹੇ ਆ, ਉਹਨਾਂ ਨੂੰ ਥੋੜਾ ਨੇੜੇ ਕੀਤਾ ਜਾ ਸਕੇ।
ਹਾਂਜੀ ਹਾਂਜੀ ਜੀ ਜੀ ਜੀ।
ਧੰਨਵਾਦ ਜੀ।
ਸੋ ਇਹ ਜਿਹੜੀ ਪ੍ਰਦਰਸ਼ਨੀ ਹੈਗੀ ਆ, ਇਹ ਹੈਗੀ ਆ ਵੀ ਇਬਾਦਤ ਤੋਂ ਸ਼ਹਾਦਤ ਤੱਕ ਦਾ ਜਿਹੜਾ ਸਫ਼ਰ ਹੈ ਸਿੱਖ ਦਾ, ਜਿੱਥੋਂ ਸਿੱਖ ਦਾ ਜਿਹੜਾ ਮੁੱਢਲਾ ਕਰਮ ਹੈ, ਜਿੱਥੋਂ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਕਿਹਾ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਇਹ ਅੰਮ੍ਰਿਤ ਵੇਲੇ ਨਾਮ ਜਪਣ ਦਾ ਪ੍ਰਤੀਕ ਆ।
ਜੀ
ਇਹ ਪਹਿਲੀਆਂ ਦੋ ਤਸਵੀਰਾਂ ਜਿਹੜੀਆਂ ਨੇ, ਇਹਦੇ ਵਿੱਚ ਸਿੰਘ ਸਾਹਿਬ ਉੱਤੇ ਨਾਮ ਜਪ ਰਹੇ ਨੇ ਸਵੇਰੇ ਅੰਮ੍ਰਿਤ ਵੇਲੇ ਦਾ, ਦੀਵਾ ਲਾ ਕੇ ਜਗ ਰਿਹਾ, ਕਿਉਂਕਿ ਉਹਨਾਂ ਪੁਰਾਣੇ ਸਮੇਂ ਦੇ ਵਿੱਚ ਦੀਵੇ ਹੁੰਦੇ ਸੀ, ਅੱਜ ਵਾਂਗ ਬੱਤੀ ਤੇ ਨਹੀਂ ਸੀ ਹੈਗੀ।
ਜੀ
ਇਹਦੇ ਵਿੱਚ ਇੱਕ ਸੁਨੇਹਾ ਆ ਵੀ ਅਗਲੀ ਪੀੜ੍ਹੀ ਨੂੰ ਜੇ ਆਪਾਂ ਸਿਖਾਉਣਾ ਆ ਤਾਂ ਆਪਾਂ ਆਪ ਕਰਨਾ ਪੈਣਾ ਆ। ਇੱਕ ਜਿਹੜਾ ਮਕੇ ਆਪਾਂ ਨੂੰ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਲੀਡ ਬਾਈ ਐਗਜ਼ਾਮਪਲ, ਉਦਾਹਰਣ ਦੇ ਕੇ ਵੀ ਨਿਤਨੇਮ ਕਿਵੇਂ ਕਰਨਾ ਆ। ਚੌਂਕੜਾ ਮਾਰਿਆ ਹੋਇਆ ਆ, ਵਿੱਚ ਹੱਥ 'ਚ ਗੁਟਕਾ ਸਾਹਿਬ ਆ, ਹੱਥ ਦੇ ਵਿੱਚ ਹਜ਼ੂਰੀਆ ਵੀ ਆ, ਕਿਵੇਂ ਪਵਿੱਤਰਤਾ ਵੀ ਰੱਖਣੀ ਆ ਤੇ ਨਿਤਨੇਮ ਕਿਵੇਂ ਚੌਂਕੜਾ ਮਾਰ ਕੇ ਕਰਨਾ ਆ, ਉਹ ਇਸ ਚੀਜ਼ ਦਾ। ਤੇ ਇਹ ਆਪਣਾ ਨਿਤਨੇਮ ਵੀ ਹੋ ਰਿਹਾ, ਨਾਲ ਅਗਲੀ ਪੀੜ੍ਹੀ ਨੂੰ ਵੀ ਦਿਖਾਇਆ ਜਾ ਰਿਹਾ ਵੀ ਕਿੱਦਾਂ ਹੋਣਾ ਨਿਤਨੇਮ।
ਜੀ।
ਸਿਮਰਨ ਤੋਂ ਬਾਅਦ ਜਿਹੜਾ ਸਿੱਖ ਦਾ ਸਭ ਤੋਂ ਵੱਡਾ ਮੁੱਢਲਾ ਕਾਰਜ ਆ, ਜਿਹੜਾ ਸਿੱਖ ਨੇ ਕਰਨਾ ਆਪਣੇ ਜੀਵਨ ਦੇ ਵਿੱਚ, ਜਿਹੜਾ ਲਾਜ਼ਮੀ ਆ, ਉਹ ਹੈਗੀ ਨਿਸ਼ਕਾਮ ਸੇਵਾ।
ਜੀ।
ਇਹਦੇ ਵਿੱਚ ਤੁਰੰਗ ਸੇਵਾ, ਤੁਰੰਗ ਕਹਿੰਦੇ ਨੇ ਘੋੜੇ ਨੂੰ, ਘੋੜੇ ਨੂੰ ਖੁਰੀਆਂ ਲੱਗ ਰਹੀਆਂ, ਇਹ ਅਗਲੇ ਜਦੋਂ ਜੰਗ ਦੇ ਵਿੱਚ ਜਾਣ ਵਾਸਤੇ ਤਿਆਰ ਹੋ ਰਹੇ ਨੇ।
ਘੋੜੇ ਨੂੰ। ਜੀ। ਜੀ।
ਲਾਗੇ ਸਿੰਘ ਬੈਠ ਕੇ ਬਾਣੀ ਪੜ੍ਹ ਰਿਹਾ, ਨਾਮ ਬਾਣੀ ਪੜ੍ਹ ਰਿਹਾ, ਸਿਮਰਨ ਕਰ ਰਿਹਾ, ਤੇ ਇੱਕ ਸਿੰਘ ਜਿਹੜਾ ਘੋੜੇ ਨੂੰ ਫੜ ਕੇ ਬੈਠਾ ਹੋਇਆ।
ਜੀ।
ਉਹ ਜਿਹੜੀ ਆ ਵੀ ਘੋੜਿਆਂ ਦੀ ਸੇਵਾ ਇੱਕ ਬਹੁਤ ਵੱਡੀ ਸੇਵਾ ਮੰਨੀ ਗਈ ਆ।
ਜੀ।
ਘੋੜਿਆਂ ਦੀ ਸੇਵਾ ਨੇ ਹੀ ਨਵਾਬ ਕਪੂਰ ਸਿੰਘ ਹੋਣਾ ਨਵਾਬੀ ਬਖਸ਼ੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾ ਨੂੰ ਸੁਲਤਾਨ ਕੌਮ ਬਣਾਇਆ, ਉਹ ਘੋੜਿਆਂ ਦੀ ਸੇਵਾ ਕਰਕੇ ਬਣੇ ਸੀਗੇ।
ਜੀ। ਜੀ। ਜੀ।
ਇਹ ਹੈਗੀ ਆ ਵੀ ਪੁਰਾਤਨ ਸਮਿਆਂ ਦੇ ਵਿੱਚ ਸਿੰਘ ਕਿਵੇਂ ਰਹਿੰਦੇ ਹੁੰਦੇ ਸੀਗੇ, ਜਿਹਦਾ ਆਉਣ ਵਾਲੀ ਪੀੜ੍ਹੀ ਤੇ ਅੱਜ ਨਹੀਂ ਪਤਾ, ਪਰ ਇਹ ਜਿਹੜਾ ਛਾਉਣੀਆਂ ਸੀਗੇ, ਆਪਣੇ ਦਲ ਪੰਥ ਸੀਗੇ, ਉਹਨਾਂ ਦੇ ਵਿੱਚ ਜਿਹੜੇ ਆ ਬੱਚੇ ਨੇ, ਜਿਹੜੇ ਭੁਜੰਗ ਫੌਜ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਬਜ਼ੁਰਗ ਜਿਹੜੇ ਨੇ ਉਹ ਸਿੱਖਿਆ ਦੇ ਰਹੇ ਨੇ ਕਿ ਘੋੜਸਵਾਰੀ ਕਿਵੇਂ ਕਰਨੀ ਆ।
ਜੀ। ਜੀ।
ਤੇ ਇਹ ਸਾਰਾ ਪਿੱਛੇ ਘੋੜੇ ਬੰਨੇ ਹੋਏ ਨੇ, ਤੰਬੂ ਲੱਗੇ ਹੋਏ ਨੇ, ਗੱਡਾ ਖਲੋਤਾ ਹੋਇਆ, ਇੱਕ ਛਾਉਣੀ ਦਾ ਦ੍ਰਿਸ਼ ਆ।
ਜੀ। ਜੀ।
ਸਿੱਖਾਂ ਦੀ ਰਹਿਣੀ ਸਹਿਣੀ ਕਿਵੇਂ ਦੀ ਸੀਗੀ।
ਜੀ।
ਸਿੱਖ ਨੌਜਵਾਨ ਪੀੜ੍ਹੀ ਜਿਹੜੀ ਬੱਚੇ ਆ ਬਿਲਕੁਲ, ਉਹਨਾਂ ਦੇ ਜਿਹੜੇ ਖਿਡੌਣੇ ਨੇ ਉਹ ਵੀ ਸ਼ਸਤਰ ਹੀ ਨੇ।
ਜੀ।
ਇਹ ਸਫਾ ਜੰਗ ਆ ਜਿਹਦੇ ਨਾਲ ਘੋੜਾ ਬਣਾ ਰਿਹਾ ਕੰਧ ਦੇ ਉੱਤੇ।
ਜੀ।
ਇਹ ਕੁਹਾੜੀ ਫੜੀ ਹੋਈ ਆ, ਕਮਰ ਕੱਸੇ ਲਗਾਏ ਹੋਏ, ਦਮਾਲੇ ਚੜਾਏ ਹੋਏ ਨੇ, ਇਹ ਸਲੋਤਰ ਫੜਿਆ ਹੋਇਆ ਹੱਥ ਦੇ ਵਿੱਚ। ਇਹ ਆ ਵੀ ਅੱਜ ਦੇ ਬੱਚਿਆਂ ਨੂੰ ਬਹੁਤ ਹੋਰ ਹਿਸਾਬ ਦੇ ਖਿਡੌਣੇ ਆ ਗਏ ਨਾ ਆਪਣੇ ਇਲੈਕਟ੍ਰੋਨਿਕ ਤੇ ਸਾਰਾ, ਪਰ ਇਹ ਬਚਪਨ ਤੋਂ ਹੀ ਉਹਨਾਂ ਦਾ ਅਭਿਆਸ ਹੋ ਰਿਹਾ ਸ਼ਸਤਰਾਂ ਦੇ ਨਾਲ।
ਜੀ। ਜੀ। ਅੱਜ ਕੱਲ੍ਹ ਦੇ ਬੱਚੇ ਸਪਾਈਡਰਮੈਨ ਬਣਨਾ ਜ਼ਿਆਦਾ ਪਸੰਦ ਕਰਦੇ ਜੀ।
ਪਰ ਇਹ ਰੀਅਲ ਲਾਈਫ ਦੇ ਵਿੱਚ ਅਸਲੀ ਜਿਹੜੇ ਜੰਗਜੂ ਇਹ ਨੇ।
ਹਾਂਜੀ, ਰੀਅਲ ਹੀਰੋ।
ਹਾਂਜੀ, ਇਹ ਹੈਗਾ ਵੀ ਜਦੋਂ ਜੰਗ ਤੇ ਜਾਣ ਤੋਂ ਪਹਿਲਾਂ ਘੋੜੇ ਦੇ ਨਾਲ ਆਪਸੀ ਵਿਚਾਰ ਹੋ ਰਹੀ ਆ। ਘੋੜਾ ਜਿਹੜਾ ਤੇ ਬਾਜ, ਇਹ ਸਭ ਤੋਂ ਨੇੜਲੇ ਜਿਹੜੇ ਦੋ ਜੀਵ ਨੇ ਸਿੱਖਾਂ ਦੇ, ਇਹਨਾਂ ਨੂੰ ਜਾਨ ਭਾਈ ਵੀ ਕਿਹਾ ਗਿਆ ਆ।
ਹਾਂਜੀ।
ਘੋੜੇ ਦਾ ਜਦੋਂ ਚੜ੍ਹਾਈ ਕਰ ਜਾਂਦਾ ਜੰਗ ਦੇ ਮੈਦਾਨ 'ਚ, ਉਹਨੂੰ ਵੀ ਸ਼ਹੀਦ ਦਾ ਹੀ ਦਰਜਾ ਦਿੱਤਾ ਜਾਂਦਾ ਤੇ ਬਤੌਰ ਉਹਦਾ ਅਖੰਡ ਪਾਠ ਸਾਹਿਬ ਹੁੰਦਾ, ਅਰਦਾਸ ਹੁੰਦੀ ਆ ਤੇ ਉਹਦਾ ਨਿਸ਼ਾਨ ਸਾਹਿਬ ਲੱਗਦਾ।
ਜੀ। ਜੀ। ਜੀ।
ਅੱਜ ਵੀ ਦਲਾਂ ਪੰਥਾਂ ਦੇ ਵਿੱਚ ਇਹੀ ਮਰਿਆਦਾ ਆ।
ਜੀ।
ਇਹ ਸੀਗਾ ਵੀ ਜਦੋਂ ਸਾਹਿਬਜ਼ਾਦੇ ਸ਼ਹਾਦਤ ਤੋਂ ਬਾਅਦ ਚ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੀ ਸ਼ਹਾਦਤ ਹੋ ਗਈ ਤੇ ਉਸ ਤੋਂ ਬਾਅਦ ਸਿੱਖਾਂ ਨੂੰ ਇੱਕ ਵਾਰ ਫੇਰ ਸੰਘਰਸ਼ ਦਾ ਰਾਹ ਫੜਨਾ ਪਿਆ।
ਜੀ।
ਪਿੰਡਾਂ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈਗਾ ਫੌਜ ਵੱਲੋਂ ਜਾਂ ਮੁਗਲਾਂ ਵੱਲੋਂ, ਸਿਪਾਹੀਆਂ ਵੱਲੋਂ।
ਜੀ।
ਉਦੋਂ ਪਿੰਡਾਂ ਦੇ ਵਿੱਚ ਦੂਰ ਦਰਾਡੇ ਰਹਿਣਾ ਹੁੰਦਾ ਸੀ ਸਿੱਖਾਂ ਨੇ, ਜੰਗਲਾਂ ਦੇ ਵਿੱਚ ਰਹੇ ਲੰਮਾ ਸਮਾਂ, ਕਰੀਬ 90 ਸਾਲ ਸੰਘਰਸ਼ ਕੀਤਾ।
ਜੀ।
ਪੈਰਾਂ ਤੋਂ ਨੰਗੇ ਨੇ, ਪਰ ਘੋੜਾ ਜੇ ਤੇ ਸ਼ਸਤਰ ਉਹ ਬਿਲਕੁਲ ਤਿਆਰ ਬਰ ਤਿਆਰ ਨੇ।
ਜੀ।
ਇਹੀ ਇਹਨਾਂ ਦੀ ਜਿੱਤ ਦਾ ਕਾਰਨ ਬਣਿਆ ਬਾਅਦ ਵਿੱਚ।
ਕਰਨੇ। ਹਾਂਜੀ।
ਇਹ ਉਸੇ ਤਸਵੀਰ ਦਾ ਇੱਕ ਦੂਜਾ ਪਾਸਾ ਆ, ਅਗਲੀ ਜਿਹੜੀ ਤਸਵੀਰ ਆ ਕਿ ਕਿਵੇਂ ਪਤਾ ਨਹੀਂ ਹੈ ਜਾਣਾ ਕਿੱਥੇ ਆ, ਪਰ ਫਿਰ ਵੀ ਚੜ੍ਹਦੀ ਕਲਾ 'ਚ ਨੇ।
ਹਾਂਜੀ। ਹਾਂਜੀ। ਜੀ।
ਜਿਹੜਾ ਨੇਜਾ ਹੈ ਉਹ ਦੇਖੋ ਬਿਲਕੁਲ ਤਿਆਰ ਬਰ ਤਿਆਰ ਹੈ, ਸ਼ਸਤਰ ਪੈਰਾਂ ਤੋਂ ਨੰਗੇ ਨੇ, ਪਰ ਘੋੜਾ ਤੇ ਆਪ ਬਿਲਕੁਲ ਤਿਆਰ ਬਰ ਤਿਆਰ ਨੇ।
ਹਾਂਜੀ। ਜੀ ਜੀ ਜੀ।
ਤਾਂ ਸਿੱਖਾਂ ਨੇ ਸੰਘਰਸ਼ ਦੇ ਵਿੱਚ ਵੀ ਨਿਤਨੇਮ ਨਹੀਂ ਛੱਡਿਆ, ਨਾ ਅੰਮ੍ਰਿਤ ਵੇਲਾ ਗਵਾਇਆ ਤੇ ਨਾ ਜਿਹੜਾ ਵਾ ਸੋਧਰ ਵੇਲਾ, ਜਦੋਂ ਦਿਨ ਤੇ ਰਾਤ ਮਿਲ ਰਹੇ ਹੁੰਦੇ ਨੇ।
ਬਹੁਤ ਵਧੀਆ ਸੁਖਜੀਤ ਸਿੰਘ ਜੀ।
ਪਿੱਛੇ ਤੁਸੀਂ ਦੇਖ ਸਕਦੇ ਹੋ ਸੀਨ, ਦਿਨ ਤੇ ਰਾਤ ਮਿਲ ਰਹੇ ਨੇ, ਸਿੰਘ ਆਪਣਾ ਨਿਤਨੇਮ ਕਰ ਰਿਹਾ ਤੇ ਜਿਹੜੇ ਉਹਦੇ ਦੋ ਸਾਥੀ ਨੇ ਜੰਗ ਦੇ ਮੈਦਾਨ ਦੇ ਵਿੱਚ, ਇਹ ਸਿੰਘ ਦੀ ਖੁਰਾਕ ਆ ਤੇ ਜੀ, ਇਹ 'ਚ ਛੋਲੇ ਨੇ, ਉਹਨਾਂ ਦੇ ਸਿਰ ਤੇ ਹੀ ਸਾਰਾ ਰਹਿਣਾ ਆ।
ਜੀ। ਜਿਹੜੀ ਆ ਪੋਟਲੀ ਬੰਨੀ ਹੈ ਜੀ। ਜੀ। ਜੀ।
ਇਹ ਨਿਸ਼ਾਨ ਲਾਇਆ ਹੋਇਆ ਵੀ ਇੱਥੇ ਰਾਜ ਦਾ ਪ੍ਰਤੀਕ ਆ।
ਜੀ।
ਇਹ ਆਪਣੇ ਆਪ ਦੇ ਬਾਦਸ਼ਾਹ ਨੇ, ਸ਼ਹਿਨਸ਼ਾਹ ਨੇ, ਤੇ ਘੋੜਾ ਤੇ ਬਾਜ ਉਹਦੇ ਪੱਕੇ ਸਾਥੀ ਨੇ ਜੰਗ ਦੇ, ਉਹ ਨਾਲ ਬੈਠ ਕੇ ਰਹਿਰਾਸ ਸਾਹਿਬ ਕਰ ਰਹੇ ਨੇ।
ਜੀ। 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 ਜੀ।
ਇਹ ਹੈਗੀ ਆ ਵੀ ਜਦੋਂ ਸਿੱਖ ਜੰਗ ਕਰਦਾ ਆ, ਉਹ ਸੱਚਾਈ ਤੇ ਰਹਿ ਕੇ ਸੱਚ ਤੇ ਪਹਿਰਾ ਦੇ ਕੇ ਕਰਦਾ ਆ, ਤੇ ਜਿਹੜਾ ਝੂਠ ਹੁੰਦਾ ਵੱਡਾ ਹੁੰਦਾ, ਦਿਖਦਾ ਹੁੰਦਾ, ਉਹਦੀ ਜੜ ਵੀ ਬਹੁਤ ਮਜ਼ਬੂਤ ਹੁੰਦੀ ਆ, ਪਰ ਇਹ ਜਿਹੜੀ ਨੋਕ ਆ ਤੇਜ਼ ਬਰਛੀ, ਉਹਨੂੰ ਪੁੱਟ ਦਿੰਦੀ ਆ।
ਜੀ। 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 ਜੀ।
ਭਾਵੇਂ ਕੋਈ ਛੋਟੀ ਆ ਉਹਦੇ ਮੁਕਾਬਲੇ 'ਚ, ਪਰ ਤਿੱਖੀ ਆ।
ਹਾਂਜੀ।
ਕਿ ਸੱਚ ਹਮੇਸ਼ਾ ਤਿੱਖਾ ਹੁੰਦਾ ਤੇ ਕੌੜਾ ਹੁੰਦਾ।
ਹਾਂਜੀ।
ਅੱਜ ਵੀ ਐਵੇਂ ਹੀ ਆ, ਸਦਾ ਹੀ ਐਵੇਂ ਰਹਿਣਾ।
ਬਿਲਕੁਲ ਖੁੱਬਦਾ ਜੀ ਇਹ।
ਸੋ ਇਹ ਕਿੱਲਾ ਪੁੱਟਣ ਦੀ ਰਵਾਇਤ ਗੁਰੂ ਅਰਜਨ ਪਾਤਸ਼ਾਹ ਜੀ ਤੋਂ ਸ਼ੁਰੂ ਹੋਈ ਆ। ਅੱਜ ਵੀ ਨਿਹੰਗ ਸਿੰਘ ਜਿਹੜੇ ਨੇ ਹੋਲਾ ਮਹੱਲਾ ਜਦੋਂ ਕੱਢਦੇ ਨੇ, ਮਹੱਲਾ ਚੜਾਉਂਦੇ ਨੇ, ਉਦੋਂ ਇਹ ਜਿਹੜਾ ਤੇਜ਼ ਬਰਛੀ ਦੇ ਨਾਲ ਕਿੱਲਾ ਪੁੱਟਦੇ ਨੇ।
ਜੀ।
ਇਹ ਹੈਗਾ ਸਿੱਖੀ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ।
ਜੀ।
ਇਹ ਭਗਤੀ ਦਾ ਕੇਂਦਰ ਆ, ਇਹ ਸ਼ਕਤੀ ਦਾ ਕੇਂਦਰ ਆ। ਇਹ ਜਿਹੜੀ ਇੱਥੇ ਬੈਠ ਕੇ ਨਿਤਨੇਮ ਕਰੀਦਾ, ਬਾਣੀ ਪੜ੍ਹੀਦੀ ਆ, ਇੱਥੇ ਖੜ ਕੇ ਵਾਰਾਂ ਗਾਈਆਂ ਜਾਂਦੀਆਂ ਨੇ, ਕਿਉਂਕਿ ਇਹ ਨਿਮਰਤਾ ਦਾ ਪ੍ਰਤੀਕ ਆ, ਕੋਈ ਜੰਗਾਂ ਯੁੱਧਾਂ ਦਾ ਪ੍ਰਤੀਕ ਆ, ਚੜ੍ਹਾਈ ਦਾ ਪ੍ਰਤੀਕ ਆ।
ਜੀ।
ਇੱਥੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਥੱਲੇ ਉਤਰਨੀਆਂ ਪੈਂਦੀਆਂ ਨੇ।
ਜੀ।
ਸ੍ਰੀ ਅਕਾਲ ਤਖਤ ਸਾਹਿਬ ਤੇ ਜੇ ਆਪਾਂ ਜਾਣਾ ਹੈ ਤਾਂ ਉੱਥੇ ਪੌੜੀਆਂ ਚੜ੍ਹਨੀਆਂ ਪੈਂਦੀਆਂ, ਉੱਥੇ ਚੜ੍ਹਾਈ ਦਾ ਪ੍ਰਤੀਕ ਹੈ।
ਚੜ੍ਹਨੇ ਪੈਂਦੇ।
ਇਸੇ ਕਰਕੇ ਜਿਹੜੇ ਗੁੰਬਦ ਆ, ਇਹਨਾਂ ਦੇ ਵਿੱਚ ਵੀ ਤੁਸੀਂ ਧਿਆਨ ਨਾਲ ਦੇਖੋ, ਫਰਕ ਆ।
ਜੀ।
ਇਹ ਥੋੜਾ ਬੈਠਵਾਂ ਆ ਤੇ ਚੌੜਾ ਆ।
ਜੀ।
ਵੱਡਾ ਗੁੰਬਦ ਆ ਜਿਹੜਾ।
ਜੀ।
ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਗੁੰਬਦ ਥੋੜਾ ਪਤਲਾ ਤੇ ਤਾਂ ਉੱਚਾ ਆ।
ਠੀਕ ਹੈ। ਜੀ।
ਉਹ ਜੰਗਾਂ ਯੁੱਧਾਂ ਦਾ ਪ੍ਰਤੀਕ ਆ।
ਜੀ।
ਇਹ ਨਿਮਰਤਾ ਦਾ, ਬਾਣੀ ਪੜ੍ਹਨੀ, ਇੱਥੇ ਸਹਿਜ, ਇਹ ਸਾਰਾ ਉਹਦਾ ਪ੍ਰਤੀਕ ਆ।
ਜੀ।
ਇਸ ਕਰਕੇ ਫਰਕ ਆ, ਹੈ ਸਾਰਾ ਇੱਕੋ ਹੀ ਆ।
ਜੀ।
ਸਿੱਖ ਨੇ ਦੋਵੇਂ ਹੀ ਕਰਨੇ ਨੇ, ਬਾਣੀ ਵੀ ਪੜ੍ਹਨੀ ਆ ਤੇ ਜੰਗ ਯੁੱਧ, ਧਰਮ ਯੁੱਧ ਵੀ ਕਰਨਾ।
ਜੀ। ਜੀ।
ਇਹ ਹੈਗਾ ਵੀ ਜਿਹੜੇ ਦੁਨਿਆਵੀ ਰਾਜ ਆ, ਸਿੱਖ ਰਾਜ ਉਹਦੇ ਨਾਲ ਵੱਖਰਾ ਕਿਵੇਂ ਆ? ਇਹ ਰਾਜ ਦਾ ਪ੍ਰਤੀਕ ਨੇ, ਇਹ ਧਰਮ ਦਾ ਪ੍ਰਤੀਕ ਨੇ।
ਜੀ।
ਇਹ ਖੜੇ ਹੋਏ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਹੈਗੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇਹ ਪੇਸ਼ ਕੀਤਾ ਗਿਆ ਆ ਕਿ ਦੁਨਿਆਵੀ ਰਾਜਾ ਜਾਂ ਕਹ ਲਓ ਮਹਾਰਾਜਾ ਰਣਜੀਤ ਸਿੰਘ ਵੱਲੋਂ ਜਾਂ ਪੇਸ਼ ਕੀਤੀ ਗਈ ਆ।
ਜੀ। ਜੀ।
ਸੋ ਇਹ ਜਿਹੜਾ ਰਾਜ ਆ ਧਰਮ ਦੇ ਅਧੀਨ ਹੋ ਕੇ ਚੱਲਦਾ ਸਿੱਖਾਂ ਦੇ ਵਿੱਚ।
ਜੀ। ਜੀ।
ਹਾਂਜੀ। ਤੇ ਬੀਬੀ ਦੀਪ ਕੌਰ ਜੀ ਹੋਏ ਨੇ, ਬਹੁਤ ਵੱਡੇ ਯੋਧੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਨਕੇ ਪਰਿਵਾਰ ਦੇ ਵਿੱਚੋਂ।
ਜੀ।
ਇਹ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੇ ਸੀਗੇ ਤੇ ਰਾਹ 'ਚ ਉਹਨਾਂ ਨੂੰ ਮੁਗਲਾਂ ਨੇ ਘੇਰਾ ਪਾ ਲਿਆ।
ਜੀ। ਜੀ।
ਇਹਨਾਂ ਨੇ ਕਰੀਬ 7 ਮੁਗਲ ਕੱਲਿਆਂ ਨੇ ਸੋਧਾ ਲਾ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਝਟਕਾ ਕੇ ਆਪ ਫਿਰ ਅੱਗੇ ਵਧ ਗਏ ਸੀ।
ਹਾਂਜੀ। ਜੀ।
ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਸਾਹਿਬਜ਼ਾਦੇ ਦੀ ਸ਼ਹਾਦਤ ਤੋਂ ਬਾਅਦ ਪੰਜਾਬ ਨੂੰ ਆਏ ਨੇ ਤੇ ਇਹਨਾਂ ਜਦੋਂ ਸਰਹੰਦ ਫਤਿਹ ਕੀਤੀ, ਇਹਨਾਂ ਨੇ ਇੱਕ ਤੀਰ ਚਲਾਇਆ ਸੀ ਸਰਹੰਦ ਵੱਲ। ਇਹ 5 ਤੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਦਿੱਤੇ ਗਏ ਸੀ। 4 ਤੀਰ ਹਜੇ ਭੱਥੇ ਦੇ ਵਿੱਚ ਆ, ਉਹ ਚਲਾਉਣ ਦੀ ਲੋੜ ਨਹੀਂ ਸੀ ਪਈ।
ਜੀ।
ਇੱਕੋ ਤੀਰ ਨੇ ਹੀ ਐਸੀ ਹਨੇਰੀ ਲਿਆਂਦੀ ਸੀ ਕਿ ਉਹ ਆਪਸ ਵਿੱਚ ਹੀ ਉਲਝ ਗਏ, ਮੁਗਲ ਰਹਿ ਗਏ ਤੇ ਸਿੱਖਾਂ ਨੇ ਬਹੁਤ ਫਿਰ ਤਗੜੇ ਹੋ ਕੇ ਆਹ ਦੇਖੋ ਚੜ੍ਹਾਈ ਕਰ ਰਹੇ ਨੇ।
ਹਾਂਜੀ।
ਆ ਪਿੱਛੇ ਜਿਹੜਾ ਬਹੁਤ ਤਗੜਾ ਤੂਫਾਨ ਉੱਠਿਆ, ਇੱਕ ਤੀਰ ਨੇ ਇੰਨਾ ਤੂਫਾਨ ਚੁੱਕਤਾ ਸੀਗਾ ਕਿ ਉਹ ਸਰਹੰਦ ਫਤਿਹ ਹੋ ਗਈ ਸੀ।
ਜੀ। ਜੀ।
ਇਹ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ, ਉਹਨੇ ਦਿੱਲੀ ਲੁੱਟ ਕੇ ਤਾਂ ਵਾਪਸ ਆ ਰਿਹਾ ਸੀਗਾ ਤੇ ਬਹੁਤ ਸਾਰੀਆਂ ਬੱਚੀਆਂ ਉੱਥੋਂ ਦਿੱਲੀ ਤੋਂ ਉਹਨੇ ਬੰਦੀ ਬਣਾ ਲਈਆਂ।
ਹੂੰ ਹੂੰ
ਉਹਨਾਂ ਨੂੰ ਛਡਾਉਣ ਵਾਸਤੇ ਨਵਾਬ ਕਪੂਰ ਸਿੰਘ ਹੋਣਾ ਨੇ ਤੇ ਦਲ ਖਾਲਸਾ ਨੇ ਉਹਨਾਂ ਤੇ ਹਮਲਾ ਕੀਤਾ। ਇਹ ਰਾਤ ਦਾ ਸੀਨ ਆ ਤੇ ਇਹ ਮਾਝੇ ਦੇ ਵਿੱਚ, ਮਾਝੇ ਦੀ ਸਾਖੀ ਆ, ਉੱਥੇ ਉਹਨਾਂ ਨੂੰ ਹਮਲਾ ਕੀਤਾ। ਰਾਹ ਦੇ ਵਿੱਚ ਉਹਦੇ ਥੱਲੇ ਤੁਸੀਂ ਦੇਖੋ ਕੁਝ ਝਟਕਾਏ ਵੀ ਹੋਏ ਨੇ ਤੁਰਕ, ਤੇ ਇਹ ਬੱਚੀ ਨੂੰ ਬਚਾ ਰਹੇ ਨੇ।
ਹਾਂਜੀ ਹਾਂਜੀ ਜੀ
ਉਸ ਸਮੇਂ ਜਿਹੜੇ ਸਿੱਖਾਂ ਦੇ ਹਾਲਾਤ ਸੀਗੇ ਉਹ ਇਦਾਂ ਦੇ ਸੀਗੇ ਕਿ ਆਪ ਉਹਨਾਂ ਦੇ ਕੋਲ ਪੋਸ਼ਾਕ ਵੀ ਹੈ ਨਹੀਂ ਸੀਗੀ, ਸਿਰਫ ਜਥੇਦਾਰ ਸਾਹਿਬ ਕੋਲ ਹੀ ਸੀਗੀ ਪੋਸ਼ਾਕ, ਪਰ ਫਿਰ ਵੀ ਉਹ ਲੋਕਾਈ ਦੇ ਉੱਤੇ ਪਰਉਪਕਾਰ ਕਰ ਰਹੇ, ਜਿਹਨੂੰ ਆਪਾਂ ਸਰਬੱਤ ਦਾ ਭਲਾ ਕਹਿੰਦੇ ਆ।
ਹਾਂਜੀ ਹਾਂਜੀ ਜੀ ਬਹੁਤ
ਹਾਂਜੀ, ਇਹ ਜਦੋਂ punjab ਦੇ ਵਿੱਚ ਜ਼ਕਰੀਆ ਖਾਨ ਦੇ ਸਮੇਂ ਦੇ ਉੱਤੇ ਜਾਂ ਉਹਨਾਂ ਸਮਿਆਂ ਦੇ ਵਿੱਚ ਮੀਰ ਮੰਨੂ ਦੇ ਸਮੇਂ ਬਹੁਤ ਸਖਤਾਈ ਹੋ ਗਈ ਸਿੱਖਾਂ ਤੇ, ਤੇ ਲੋਕੀ ਆਮ ਗੱਲਾਂ ਕਰਨ ਲੱਗ ਗਏ ਵੀ ਸਿੱਖ ਤੇ ਹੁਣ ਦਿਖਦੇ ਨਹੀਂ ਗੇ, ਸਿੱਖ ਲੱਗਦਾ ਖਤਮ ਹੋ ਗਏ ਨੇ।
ਜੀ
ਉਦੋਂ ਫਿਰ ਆਪਣੀ ਹੋਂਦ ਨੂੰ ਪ੍ਰਗਟ ਕਰਨ ਵਾਸਤੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਹੋਣਾ ਨੇ 1740 ਦੇ ਕਰੀਬ ਜਿਹੜਾ ਆ ਇਹ ਇੱਕ ਨਾਕਾ ਲਾਇਆ ਸੀਗਾ, ਜਿਹਨੂੰ ਆਪਾਂ ਕਹਿੰਦੇ ਸਿੱਖ ਰਾਜ ਕਾਇਮ ਕੀਤਾ ਸੀਗਾ, ਨਿਸ਼ਾਨ ਲਾਤਾ ਸੀ। ਇੱਥੇ ਨੇ ਟੈਕਸ ਉਗਰਾਉਣਾ ਸ਼ੁਰੂ ਕਰਤਾ ਸੀਗਾ। ਟੈਕਸ ਲਾਉਣ ਦੇ ਪਿੱਛੇ ਪੈਸੇ ਨਹੀਂ ਸੀਗਾ, ਟੈਕਸ ਲਾਉਣ ਦੇ ਪਿੱਛੇ ਦਾ ਮਕਸਦ ਸੀਗਾ ਵੀ ਜਿਹੜੀ ਟੈਕਸ ਲਾ ਸਕਦੀ ਅੱਜ ਵੀ ਉਹ ਸਿਰਫ ਕੇਂਦਰ ਸਰਕਾਰ, ਦਿੱਲੀ ਸਰਕਾਰ ਹੀ ਲਾ ਸਕਦੀ ਹੈ।
ਜੀ।
ਇਸ ਕਰਕੇ ਉਹਨਾਂ ਟੈਕਸ ਲਾ ਕੇ ਦੱਸਤਾ ਹੈ ਵੀ ਅਸੀਂ ਸਿੱਧਾ ਦਿੱਲੀ ਸਰਕਾਰ ਦੇ ਬਰਾਬਰ ਜਾਂ ਉਹ ਤੋਂ ਵੱਡੀ ਹਸਤੀ ਰੱਖਦੇ ਹਾਂ।
ਜੀ।
ਤੇ ਇਹ ਟੈਕਸ ਲਾ ਕੇ ਉਹਨਾਂ ਨੇ ਆਪਣੀ ਹੋਂਦ ਦਾ ਪ੍ਰਤੀਕ, ਇਹਨਾਂ ਨੇ ਚਿੱਠੀ ਵੀ ਲਿਖੀ ਸੀਗੀ ਜਿਹੜੀ ਆਪਾਂ ਬਾਅਦ ਵਿੱਚ ਥੱਲੇ ਇੱਥੇ ਆਪਣੇ ਸਾਖੀਆਂ ਦੇ ਵਿੱਚ ਹੈਗੀ ਆ।
ਜੀ ਜੀ।
ਇਹ ਹੈ ਕਿ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਇੱਕ ਨਹੀਂ ਕਈ ਵਾਰ ਹੋਇਆ, ਅਬਦਾਲੀ ਨੇ ਵੀ ਢਾਇਆ, ਜੂਨ 84 ਚ ਵੀ ਹੋਇਆ, ਤੇ ਸਿੰਘ ਜਿਹੜੇ ਨੇ ਉਹ ਤਕੜੇ ਹੋ ਕੇ ਨਿਕਲਦੇ ਨੇ, ਕਿਉਂਕਿ ਅਕਸਰ ਸਰਕਾਰਾਂ ਸੋਚਦੀਆਂ ਕਿ ਹੁਣ ਸ਼ਾਇਦ ਇਹਨਾਂ ਦਾ ਆਪਾਂ ਖੁਰਾ ਖੋਜ ਮਟਾਤਾ ਹੈ ਤੇ ਹੁਣ ਇਹ ਨਹੀਂ ਆਉਣਗੇ, ਪਰ ਸਿੰਘ ਇਹ ਪਿੱਛੇ ਜਿਹੜਾ ਸਿੰਘ ਆ ਉਹ ਹੋਰ ਤਕੜੇ ਹੋ ਕੇ ਨਿਕਲਦਾ ਆ।
ਜੀ। ਜੀ ਜੀ।
ਤੇ ਇਹਨੂੰ ਜਿਹੜਾ ਨਾਮ ਦਿੱਤਾ ਹੋਇਆ ਵੀ ਜਿੱਦਣ ਇਹ ਦਿਹਾੜੇ ਹੁੰਦੇ ਨੇ, ਵੱਡਾ ਘੱਲੂਘਾਰਾ ਜੂਨ 84, ਉਦੋਂ ਜੈਕਾਰੇ ਗਜਾਉਣ ਦਾ ਦਿਨ ਆ।
ਜੀ ਹਾਂਜੀ।
ਉਦੋਂ ਆਪਾਂ ਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਹੋਣਾ ਚਾਹੀਦਾ, ਆਪਾਂ ਨੂੰ ਨਮੋਸ਼ੀ ਦੇ ਵਿੱਚ ਜਾਂ ਢਹਿੰਦੀ ਕਲਾ 'ਚ ਨਹੀਂ ਜਾਣਾ। ਇਹ ਉਸ ਚੀਜ਼ ਦਾ ਪ੍ਰਤੀਕ।
ਜੀ
ਅਕਾਲ ਤਖਤ ਸਾਹਿਬ ਢੱਠਿਆ ਹੋਇਆ ਪਰ ਸਿੰਘ ਫਿਰ ਵੀ ਚੜ੍ਹਦੀ ਕਲਾ 'ਚ ਨੇ। ਇਹ ਆ ਜਦੋਂ ਅਬਦਾਲੀ ਨੇ ਇੱਕ ਸਪੈਸ਼ਲ ਫੋਰਸ ਬਣਾਈ ਸੀਗੀ ਜਿਹਨੂੰ ਗਿਲਜੇ ਕਹਿੰਦੇ ਸੀਗੇ, ਜਿੱਦਾਂ ਅੱਜ ਆਪਾਂ ਕਮਾਂਡੋ ਜਾਂ SAS ਇੱਥੇ ਇਦਾਂ ਕਹਿ ਦਿੰਦੇ ਆਪਾਂ, ਜਾਂ NSG ਆ। ਉਹਦੇ ਵਿੱਚ ਉਹ 7 ਫੁੱਟ ਤੋਂ ਉੱਚਾ ਹੁੰਦਾ ਸੀ ਪਠਾਨ, ਤੇ ਪੂਰਾ ਸੰਜੋਅ ਦੇ ਵਿੱਚ ਲਪੇਟਿਆ ਹੁੰਦਾ ਸੀਗਾ, ਮਤਲਬ ਪੂਰਾ ਤਿਆਰ ਬਰ ਤਿਆਰ ਹੁੰਦਾ ਸੀਗਾ।
ਹੂੰ
ਤੇ ਉਹਨਾਂ ਦੀ ਇੱਕ ਵਾਰ ਸਿੱਖਾਂ ਦੇ ਨਾਲ ਝੜਪ ਹੋ ਗਈ, ਤੇ ਉਹ ਕਹਿੰਦੇ ਸੀ ਵੀ ਸਾਡੇ ਨਾਲ ਇਕੱਲੇ ਨਾਲ ਇਕੱਲਾ ਆ ਕੇ ਲੜੋ। ਉਹਨਾਂ ਨੂੰ ਲੱਗਦਾ ਹੈਗਾ ਵੀ ਸਿੱਖ ਸਿਹਤ ਪੱਖੋਂ ਕਮਜ਼ੋਰ ਨੇ, ਤਾਂ ਅਸੀਂ ਤਾਂ ਬਹੁਤ ਤਗੜੇ, ਉਹਨਾਂ ਨੂੰ ਹੰਕਾਰ ਸੀਗਾ ਆਪਣੀ ਜਾਨ ਦੇ ਉੱਤੇ, ਆਪਣੀ ਸਿਹਤ ਦੇ ਉੱਤੇ।
ਹੂੰ
ਤੇ ਉਹ ਫਿਰ ਬਾਬਾ ਸੁੱਖਾ ਸਿੰਘ ਜੀ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ, ਉਹਨਾਂ ਇਕੱਲੇ ਨਾਲ ਇਕੱਲਾ ਲੜੇ ਸੀ, ਇਹਨੂੰ ਦਵੰਦ ਯੁੱਧ ਕਹਿੰਦੇ ਨੇ। ਉਹਨਾਂ ਨੇ ਫਿਰ ਆਪਣੀ ਕਟਾਰ ਦੇ ਨਾਲ ਉਹਦੀ ਸੰਜੋਅ ਦੇ ਵਿੱਚੋਂ ਦੀ ਉਹਦਾ ਜਿਹੜਾ ਸੀਗਾ ਵਾਰ ਕਰਕੇ ਉਹਨੂੰ ਸੋਧਾ ਲਾਇਆ ਸੀਗਾ।
ਜੀ।
ਇੱਥੇ ਇਹ ਗੱਲ ਹੋਈ ਸੀ ਵੀ ਜਿਹੜਾ ਜਿੱਤ ਗਿਆ ਉਹਦੀ ਫੌਜ ਜਿੱਤ ਗਈ।
ਹੂੰ
ਤੇ ਇੱਥੇ ਫਿਰ ਬਾਬਾ ਸੁੱਖਾ ਸਿੰਘ ਉਹਨਾਂ ਨੇ ਪਠਾਨ ਜਿਹੜਾ ਸੀਗਾ ਗਿਲਜਾ ਸੀ ਉਹਨੂੰ ਸੋਧਾ ਲਾਤਾ ਸੀ।
ਜੀ।
ਇਹ ਜਦੋਂ 1757 ਦੇ ਵਿੱਚ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਗਈ ਜਹਾਨ ਖਾਨ ਵੱਲੋਂ, ਤੇ ਉਦੋਂ ਬਾਬਾ ਦੀਪ ਸਿੰਘ ਜੀ ਹੋਣਾ ਨੇ ਦਮਦਮਾ ਸਾਹਿਬ ਤੋਂ ਚਾਲੇ ਪਾਏ ਅਰਦਾਸਾਂ ਸੋਧ ਕੇ ਕਿ ਹੁਣ ਅਸੀਂ ਸ਼ਹੀਦੀ ਦੇਵਾਂਗੇ ਤੇ ਦਰਬਾਰ ਸਾਹਿਬ ਦੀ ਜਿਹੜੀ ਆ ਬੇਅਦਬੀ ਹੋਈ ਉਹਦਾ ਬਦਲਾ ਲਵਾਂਗੇ।
ਜੀ।
ਇਹ ਉਸ ਵੇਲੇ ਆਪਣੇ ਜਥੇ ਦੇ ਨਾਲ ਜਾ ਰਹੇ ਨੇ।
ਜੀ।
ਪਿੱਛੇ ਦੇਖੋ ਸਾਰੇ ਜਿਹੜਾ ਇਹਦਾ ਜਥਾ ਵੱਡਾ ਹੁੰਦਾ ਗਿਆ ਰਾਹ ਦੇ ਵਿੱਚ, ਆਪਣੇ ਨਵੇਂ ਸ਼ਸਤਰ ਜਿਹੜੇ ਜਿਹੜੇ ਵੀ ਰਵਾਇਤੀ ਘਰਾਂ 'ਚ ਸ਼ਸਤਰ ਜੋ ਦੇਖੋ ਹੈਗਾ ਸੀ ਉਹ ਲੈ ਕੇ ਆ ਗਿਆ।
ਜੀ।
ਇਹਦੇ ਵਿੱਚ ਹਰ ਤਰ੍ਹਾਂ ਦਾ ਸ਼ਸਤਰ ਦਿਖਾਇਆ ਹੋਇਆ, ਕਮਰ ਕੱਸੇ ਦੇ ਪਿਸਤੌਲ ਵੀ ਹੈਗੇ ਆ, ਟਕੂਏ ਹੈਗੇ ਨੇ, ਗੰਡਾਸੇ ਆ, ਸਿਰ ਪਾੜੂ ਆ, ਨੇਜੇ ਆ, ਬਰਸ਼ੇ ਆ, ਉਹ ਸਾਰੇ ਸ਼ਸਤਰ ਲੈ ਕੇ ਉਦੋਂ ਫਿਰ 1757 ਬਾਬਾ ਦੀਪ ਸਿੰਘ ਜੀ ਹੋਣਾ ਨੇ ਉੱਥੇ ਜੰਗ ਲੜੀ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਮਰਿਆਦਾ ਉਹਨੂੰ ਦੁਬਾਰਾ ਕਾਇਮ ਕੀਤਾ।
ਜੀ। ਹਾਂਜੀ। ਜੀ। ਜੀ।
ਇਹ ਹੈਗਾ ਜਦੋਂ ਨਵਾਬ ਕਪੂਰ ਸਿੰਘ ਜੀ ਬਜ਼ੁਰਗ ਅਵਸਥਾ ਵਿੱਚ ਪਹੁੰਚ ਗਏ ਸੀਗੇ, ਉਹਨਾਂ ਦੇ ਆਪਣੇ ਅਗਲੀ ਪੀੜ੍ਹੀ ਦੇ ਵਿੱਚੋਂ ਫਿਰ ਆਪਣਾ ਅਗਲੇ ਜਿਹੜਾ ਸੀਗਾ ਲੀਡਰਸ਼ਿਪ ਪੈਦਾ ਕੀਤੀ, ਉਹ ਸੀਗੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਨ੍ਹਾਂ ਨੂੰ ਸੁਲਤਾਨੁਲ ਕੌਮ ਕਿਹਾ ਜਾਂਦਾ।
ਜੀ।
ਇਹ ਉਹਨਾਂ ਦੀ ਜਿਹੜੀ ਦਸਤਾਰਬੰਦੀ ਹੋ ਰਹੀ ਆ। ਤੇ ਵੱਖ-ਵੱਖ ਜਿਹੜੇ ਦਲ ਸੀਗੇ, ਵੱਖ-ਵੱਖ ਜਿਹੜੇ ਜਥੇ ਸੀ, ਉਹਨਾਂ ਦਸਤਾਰਾਂ ਲੈ ਕੇ ਆਏ ਹੋਏ ਨੇ। ਤੁਸੀਂ ਦੇਖੋ ਇਹ ਦਮਾਲਿਆਂ ਦੇ ਉੱਤੇ ਦਸਤਾਰਾਂ ਚੜਾਈਆਂ ਹੋਈਆਂ ਨੇ ਇਹਨਾਂ ਨੇ।
ਜੀ। ਜੀ।
ਹਾਂਜੀ,
ਹਾਂਜੀ।
ਇਹ ਜਦੋਂ ਪਿੱਛੇ ਦੱਸਿਆ ਵੀ ਜਦੋਂ ਜਦੋਂ ਸਰਕਾਰਾਂ ਹਮਲਾ ਕਰਦੀਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਦਰਬਾਰ ਸਾਹਿਬ ਤੇ, ਉਦੋਂ ਉਦੋਂ ਸਿੱਖ ਹੋਰ ਤਕੜੇ ਹੋ ਕੇ ਨਿਕਲਦੇ ਨੇ।
ਜੀ।
ਇਹ ਅਬਦਾਲੀ ਨੇ 1762 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਨੂੰ ਬਰੂਦ ਲਾ ਕੇ ਢਾਹ ਸੀਗਾ ਤੇ ਬਾਅਦ 'ਚ ਉਹਨੇ ਚਿੱਠੀ ਲਿਖੀ ਸੀ ਕਿ ਸਾਡੇ ਨਾਲ ਸਮਝੌਤਾ ਕੀਤਾ ਜਾਵੇ, ਤੇ ਮੈਂ ਸਮਝੌਤਾ ਕਰਨ ਨੂੰ ਤਿਆਰ ਹਾਂ।
ਜੀ। ਜੀ।
ਉਦੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਣਾ ਨੇ ਕਿਹਾ ਸੀ ਕਿ ਦਰਬਾਰ ਸਾਹਿਬ ਦੇ ਮਲਬੇ ਤੇ ਖੜ ਕੇ ਸਮਝੌਤੇ ਨਹੀਂ ਹੁੰਦੇ ਹੁੰਦੇ, ਜੰਗ ਹੁੰਦੀ ਹੁੰਦੀ ਆ। ਇਹ ਉਹਦੇ ਉੱਤੇ ਹਮਲਾ ਕੀਤਾ ਸੀਗਾ 1762 ਦੇ ਅਕਤੂਬਰ ਦੇ ਵਿੱਚ ਦੀਵਾਲੀ ਦੇ ਲਾਗੇ, ਤੇ ਉਹ ਇਸ ਜੰਗ ਤੋਂ ਬਾਅਦ ਚ ਅਬਦਾਲੀ ਜਿਹੜਾ ਸੀ ਉਹਦੇ ਪੈਰ ਉਖੜ ਗਏ ਸੀਗੇ। ਇਹਦੇ ਵਿੱਚ ਤੁਸੀਂ ਦੇਖੋ ਘੋੜਿਆਂ ਦਾ ਜਿਹੜੀਆਂ ਰੋਹ ਕਿੰਨੇ ਰੋਹ 'ਚ ਆਏ ਹੋਏ ਨੇ ਘੋੜੇ ਵੀ, ਕਿਉਂਕਿ ਜਦੋਂ ਨਾ ਦਰਬਾਰ ਸਾਹਿਬ ਨੂੰ ਢੱਠੇ ਹੋਏ ਨੂੰ ਦੇਖਿਆ ਤਾਂ ਸਾਰੇ ਹੀ ਸਿੱਖ ਜਿਹੜੇ ਨੇ ਉਹ ਰੋਹ ਦੇ ਵਿੱਚ ਆ ਗਏ ਸੀ ਤੇ ਇਹ ਹਮਲਾ ਕਰਨ ਵਾਸਤੇ ਜਾ ਰਹੇ।
ਹਾਂਜੀ।
ਬਿਲਕੁਲ ਜੰਗ ਤੋਂ ਪਹਿਲਾਂ ਦਾ ਸੀਨ ਆ ਇਹ।
ਜੀ।
ਇਹ ਜਿਹੜਾ ਪੁਰਾਤਨ ਸਮਿਆਂ ਦੇ ਵਿੱਚ ਬੁੱਢਾ ਦਲ ਜਾਂਦਾ ਹੁੰਦਾ ਸੀਗਾ ਤੇ ਸਭ ਤੋਂ ਅੱਗੇ ਮਿਸਲ ਨਿਸ਼ਾਨ ਵਾਲੀਆ ਹੁੰਦੀ ਸੀਗੀ ਬਾਬਾ ਦਸਾਂਦਾ ਸਿੰਘ ਹੋਣਾ ਦੀ।
ਜੀ। ਜੀ। ਜੀ।
ਉਹਨਾਂ ਦਾ ਸੀਗਾ ਵੀ ਸੇਵਾ ਵੀ ਜਿਹੜਾ ਨਿਸ਼ਾਨ ਆ ਬੁੱਢਾ ਦਲ ਦਾ ਉਹ ਅੱਗੇ ਹੋਣਾ ਚਾਹੀਦਾ, ਇਹ ਖਾਲਸਾ ਪੰਥ ਦਾ ਨਿਸ਼ਾਨ ਆ, ਇਹ ਨਿਸ਼ਾਨ ਜਿਹੜਾ ਸੀ ਸਭ ਤੋਂ ਉੱਚਾ ਹੋਣਾ ਚਾਹੀਦਾ ਆ, ਸਭ ਤੋਂ ਉੱਚਾ ਨਿਸ਼ਾਨ ਹੀ ਆ ਨਾ ਇੱਥੇ।
ਜੀ। ਹਾਂਜੀ। ਜੀ।
ਤੇ ਇਹਦੇ ਵਿੱਚ ਸਭ ਤੋਂ ਜਵਾਨ ਲੰਮੇ ਚੌੜੇ ਨੌਜਵਾਨ ਹੁੰਦੇ ਸੀਗੇ ਸਿੰਘ, ਤੇ ਕਿਉਂਕਿ ਉਹਨਾਂ ਦਾ ਸੇਵਾ ਸੀਗੀ ਵੀ ਨਿਸ਼ਾਨ ਨੂੰ ਉੱਚਾ ਰੱਖਣਾ, ਨਿਸ਼ਾਨ ਥੱਲੇ ਨਹੀਂ ਹੋਣਾ ਚਾਹੀਦਾ।
ਜੀ।
ਇਹ ਉਹ ਦੂਰੋਂ ਪਤਾ ਲੱਗ ਜਾਂਦਾ ਕਿ ਬੁੱਢਾ ਦਲ ਆ ਰਿਹਾ।
ਜੀ।
ਇਹ ਜਦੋਂ ਲੰਬੇ ਸੰਘਰਸ਼ ਤੋਂ ਬਾਅਦ ਰਾਜ ਕਾਇਮ ਹੋਣਾ ਸੀਗਾ ਤੇ ਮਹਾਰਾਜਾ ਰਣਜੀਤ ਸਿੰਘ ਹੋਣਾ ਨੇ ਜਦੋਂ ਲਾਹੌਰ ਦੇ ਉੱਤੇ ਕਬਜ਼ਾ ਕਰਨਾ ਸੀਗਾ ਜਾਂ ਉੱਥੇ ਫਤਿਹ ਕਰਨਾ ਸੀ ਲਾਹੌਰ ਨੂੰ, ਉਦੋਂ ਉਹਨਾਂ ਦੀ ਸੱਸ ਜਿਹੜੀ ਸੀ ਰਾਣੀ ਸੱਦਾ ਕੌਰ, ਬਹੁਤ ਸੂਝ-ਬੂਝ ਵਾਲੇ ਸੀਗੇ, ਬੜੇ ਸੰਘਰਸ਼ ਕੀਤਾ ਇਹਨਾਂ ਦੇ ਕਨ੍ਹਈਆ ਮਿਸਲ ਵਾਲਿਆਂ ਨੇ ਵੀ, ਉਹਦੇ ਵਿੱਚੋਂ ਇਹ ਆਏ ਸੀਗੇ ਤੇ ਉਹਨਾਂ ਦੀ ਇਹ ਲੀਡਰ ਸੀਗੀ ਕਨ੍ਹਈਆ, ਉਹਨਾਂ ਨੇ ਵੀ ਫਿਰ ਨਾਲ ਹੋ ਕੇ ਲਾਹੌਰ ਫਤਿਹ ਕਰਵਾਇਆ ਸੀਗਾ।
ਹਾਂਜੀ। ਜੀ।
ਕਿਉਂਕਿ ਜਿਹੜਾ ਸਿੱਖ ਧਰਮ ਦੇ ਵਿੱਚ ਇਸਤਰੀ ਵੀ ਸਭ ਕੁਝ ਉਹ ਕਰ ਸਕਦੀ ਹੈ ਜੋ ਮਰਦ ਕਰ ਸਕਦੇ ਆ, ਉਹ ਜੰਗ ਵੀ ਲੜ ਸਕਦੀ ਆ, ਉਹ ਨਿਤਨੇਮ ਵੀ ਕਰ ਸਕਦੀ ਆ, ਉਹ ਰਾਜ ਭਾਗ ਵੀ ਸੰਭਾਲ ਸਕਦੀ ਆ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਰਾਜ ਭਾਗ ਕਾਇਮ ਕਰਨ ਦੇ ਵਿੱਚ।
ਜੀ।
ਇਹ ਹੈਗੇ ਨੇ ਜਿਨ੍ਹਾਂ ਦੀ ਅਕਸਰ ਉਦਾਹਰਨ ਦਿੱਤੀ ਜਾਂਦੀ ਹੈ ਜਦੋਂ ਲੀਡਰਸ਼ਿਪ ਦੀ ਗੱਲ ਚੱਲਦੀ ਆ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਗੱਲ ਚੱਲਦੀ ਆ, ਅਕਸਰ ਹੀ ਜਿਹੜੇ ਸਿੱਖ ਨੇ ਉਹ ਅਕਾਲੀ ਬਾਬਾ ਫੂਲਾ ਸਿੰਘ ਨੂੰ ਯਾਦ ਕਰਦੇ ਨੇ। ਇਹ ਅਕਾਲੀ ਬਾਬਾ ਫੂਲਾ ਸਿੰਘ ਜੀ 18ਵੀਂ ਸਦੀ ਤੋਂ ਜਿਹੜਾ ਤੀਜਾ ਚੌਥਾ ਹਿੱਸਾ ਪਿਛਲਾ ਆ, ਉੱਥੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਤੱਕ ਇਹਨਾਂ ਨੇ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ। ਤੇ ਜਦੋਂ ਜਦੋਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਲੋੜ ਹੁੰਦੀ ਸੀ ਅਕਾਲੀ ਜਥਿਆਂ ਦੀ, ਉਹ ਫਿਰ ਅਕਾਲੀ ਜੀ ਨੂੰ ਯਾਦ ਕਰਦੇ ਸੀ। ਜਦੋਂ ਕੋਈ ਕਿਲ੍ਹਾ ਫਤਿਹ ਨਹੀਂ ਸੀ ਹੁੰਦਾ ਜਾਂ ਕੋਈ ਜੰਗ ਜਿਹੜੀ ਫਤਿਹ ਨਹੀਂ ਸੀ ਹੁੰਦੀ। ਇਹ ਆਖਰੀ ਜੰਗ ਨੌਸ਼ਹਿਰੇ ਦੀ ਹੋਈ, ਇਹਨਾਂ ਦੀ ਸ਼ਹਾਦਤ ਦੇ ਨਾਲ ਹੀ ਦਰੇ ਖੈਬਰ ਜਿਹੜਾ ਆ, ਹਜ਼ਾਰਾਂ ਸਾਲਾਂ ਤੋਂ ਜਿੱਥੋਂ ਹਮਲੇ ਹੁੰਦੇ ਆਏ, ਉਹ ਇਹਨਾਂ ਦੀ ਸ਼ਹਾਦਤ ਦੇ ਨਾਲ ਹੀ ਫਤਿਹ ਹੋਇਆ ਸੀ ਉਹ ਇਲਾਕਾ। ਬਾਅਦ ਵਿੱਚ ਸਰਦਾਰ ਹਰੀ ਸਿੰਘ ਨਲੂਏ ਹੋਣਾਂ ਨੇ ਉੱਥੇ ਜਿਹੜਾ ਕਿਲ੍ਹਾ ਉਸਾਰਿਆ ਸੀਗਾ। ਅਗਲੀ ਤਸਵੀਰ ਉਹਨਾਂ ਦੀ ਹੋਈ ਆ, ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਕਿਲ੍ਹਾ, ਇਹ ਜਮਰੌਦ ਦਾ ਕਿਲ੍ਹਾ ਕਿਹਾ ਜਾਂਦਾ। ਇਹਦੇ ਨਾਲ ਪੱਕਾ ਇੱਕ ਬੰਨ੍ਹ ਲੱਗ ਗਿਆ ਸੀਗਾ, punjab ਦਾ ਜਿਹੜਾ ਗੇਟਵੇ ਸੀਗਾ ਉਹਨੂੰ ਬੰਦ ਕਰਤਾ ਸੀਗਾ। ਇਹ ਸਰਦਾਰ ਹਰੀ ਸਿੰਘ ਨਲੂਏ ਹੋਣਾਂ ਦੀ ਤਸਵੀਰ ਆ। ਇਹ ਜਦੋਂ ਦਰਬਾਰ 'ਚ ਜਾਂਦੇ ਸੀ, ਉਹ ਇਸ ਰੂਪ ਦੇ ਵਿੱਚ ਜਾਂਦੇ ਸੀਗੇ, ਕਿਉਂਕਿ ਕਲਗੀ ਸਜਾਈ ਹੋਈ ਆ।
ਜੀ ਜੀ
ਇਹ ਜੰਗੀ ਜਰਨੈਲ ਦੇ ਨਾਲ ਨਾਲ ਇੱਕ ਐਡਮਿਨਿਸਟ੍ਰੇਟਰ ਵੀ ਬਹੁਤ ਵੱਡੇ ਸੀਗੇ, ਤੇ ਜਿਹੜੀ ਅੰਗਰੇਜ਼ਾਂ ਦੇ ਨਾਲ ਗੱਲਬਾਤ ਹੁੰਦੀ ਸੀ ਉਦੋਂ ਇਹੀ ਕਰਦੇ ਹੁੰਦੇ ਸੀ, ਕਿਉਂਕਿ ਅੰਗਰੇਜ਼ੀ ਵੀ ਬਹੁਤ ਵਧੀਆ ਬੋਲ ਲੈਂਦੇ ਸੀ ਉਦੋਂ ਇਹ।
ਜੀ
ਇਹ ਹੈਗਾ ਵੀ ਸਿੱਖਾਂ ਦਾ ਜਿਹੜਾ ਰਾਜ ਆ ਉਹ ਦੁਨਿਆਵੀ ਨਹੀਂ ਆ, ਇਹ ਪਾਤਸ਼ਾਹੀ ਦਾਅਵਾ ਆ।
ਜੀ।
ਤੇ ਪਾਤਸ਼ਾਹੀ ਦਾਅਵੇ ਦੇ ਵਿੱਚ ਸਿੱਖਾਂ ਦਾ ਜਿਹੜਾ ਨਿਸ਼ਾਨ ਆ ਉਹ ਇਹ ਹੁੰਦਾ ਸੀਗਾ। ਹੁਣ ਬਹੁਤ ਕੁਝ ਬਦਲ ਗਿਆ ਹੋਇਆ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਚ, ਪਰ ਜਿਹੜਾ ਸਿੱਖਾਂ ਦਾ ਜਿਹੜਾ ਪਾਤਸ਼ਾਹੀ ਦਾਅਵਾ ਆ ਉਹਦਾ ਇਹ ਪ੍ਰਤੀਕ ਆ। ਉਹਦੇ ਸਿੰਘ ਦੇ ਦਿਮਾਗ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਆ, ਸ਼ਸਤਰ ਜਿਹੜੇ ਨੇ ਪੂਰੇ ਦਿਮਾਗ ਦੇ ਵਿੱਚ ਨੇ, ਥੱਲੇ ਜਿਹੜਾ ਵਾ ਲੁਕਾਈ ਦਾ ਇੱਕ ਨਕਸ਼ਾ ਵਾ। ਇਹ ਪਾਤਸ਼ਾਹੀ ਦਾਅਵੇ ਦੇ ਵਿੱਚ ਤੇ ਆਮ ਦੁਨਿਆਵੀ ਰਾਜ ਦੇ ਵਿੱਚ ਇਹ ਫਰਕ ਹੈ, ਜਿਹੜਾ ਆਮ ਦੁਨਿਆਵੀ ਰਾਜ ਆ ਉਹ ਲੋਕਾਂ ਨੂੰ ਲੁੱਟ ਕੇ, ਟੈਕਸ ਲੈ ਕੇ ਤੇ ਲੁੱਟਦੇ ਆ, ਜਿੱਦਾਂ ਅੱਜ ਚੱਲ ਰਿਹਾ। ਇਹ ਹੈਗਾ ਸਰਬੱਤ ਦੇ ਭਲੇ ਦਾ ਰਾਜ, ਇਹ ਸਿੱਧਾ ਪਾਤਸ਼ਾਹ ਦੇ ਨਾਲ, ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਰਾਜ ਆ।
ਜੀ। ਜੀ।
ਹਾਂਜੀ, ਇਹ ਪੰਥ ਪ੍ਰਕਾਸ਼ ਦੇ ਬੋਲ ਨੇ ਜਿਹੜੇ ਅਕਸਰ ਹੀ ਹੁਣ ਆਪਣੇ ਨੌਜਵਾਨ ਪੜ੍ਹਦੇ ਨੇ, ਹਮ ਰਖਤ ਪਾਤਸ਼ਾਹੀ ਦਾਵਾ, ਇਹ ਸਾਰਾ ਜਾਂ ਇਤਕੋ ਜਗ ਨੂੰ ਪਾਵਾ, ਵੀ ਜਾਂ ਇੱਥੇ ਰਾਜ ਕਰਾਂਗੇ ਜਾਂ ਮਹਾਰਾਜ ਦੀ ਦਰਗਾਹ 'ਚ ਜਾ ਕੇ ਰਾਜ ਕਰਾਂਗੇ।
ਬਹੁਤ ਵਧੀਆ ਜੀ ਜੀ, ਬਹੁਤ ਵਧੀਆ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ।
ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਕੀ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆਪਣੇ ਸ਼ਬਦਾਂ ਦੇ ਵਿੱਚ ਦੱਸੋ
ਨੌਜਵਾਨ ਪੀੜ੍ਹੀ ਨੂੰ ਇਹ ਸੁਨੇਹਾ ਵੀ ਭਾਈ ਆਪਣੇ ਵਿਰਸੇ ਨੂੰ ਇਹਦੇ ਤੋਂ ਦੂਰ ਨਾ ਜਾਓ ਤੇ ਗੁਰਬਾਣੀ ਦੀ ਰੋਸ਼ਨੀ ਵਿੱਚ ਜੀਵਨ ਜੀਓ।
ਜੀ।
ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਸਾਨੂੰ ਸਾਰੀਆਂ ਸਹੂਲਤਾਂ ਗੁਰੂ ਸਾਹਿਬ ਨੇ ਦਿੱਤੀਆਂ ਤੇ ਗੁਰੂ ਪੰਥ ਦੀ ਸੇਵਾ ਵਿੱਚ ਜਿੱਥੇ ਜਿੱਥੇ ਵੀ ਕੋਈ ਵੀ ਆਪਾਂ ਨੂੰ ਮੌਕਾ ਮਿਲਦਾ, ਆਪਾਂ ਉਹਨੂੰ ਜ਼ਰੂਰ ਆਪਣੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਾਂ ਉਹ ਸਮੇਂ ਨੂੰ ਲਾਈਏ।
ਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਫਰਟ ਆ, ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਜਿਵੇਂ ਬੱਚਿਆਂ ਨੂੰ, ਆਪਣੀ ਜਿਹੜੀ ਪੀੜ੍ਹੀ ਆ ਉਹਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਆ। ਉਹਦੇ ਵਾਸਤੇ ਆਪਾਂ ਆਪਣੇ ਘਰ ਤੋਂ ਹੀ ਸ਼ੁਰੂ ਕਰੀਏ, ਘਰ ਵਿੱਚ ਪੰਜਾਬੀ ਬੋਲੀਏ, ਬੱਚਿਆਂ ਨੂੰ ਗੁਰਬਾਣੀ ਨਾਲ, ਗੁਰਬਾਣੀ ਦੇ ਜੋ ਦੋ ਥੰਮ੍ਹ ਆ, ਸੇਵਾ ਸਿਮਰਨ ਦੇ ਨਾਲ ਜੋੜੀਏ, ਉੱਚਾ ਆਦਰਸ਼ ਜੀਵਨ ਜੀਵੀਏ। ਤੇ ਦਾਸ ਇਹੀ ਕਹੇਗਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਠੀਕ ਹੈ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਇਤਿਹਾਸ ਦੀ ਤੁਸੀਂ ਹਾਂਜੀ
ਹਾਂਜੀ, ਇਹ ਹੈਗਾ ਜੀ ਆਪਣਾ ਜਿਹੜਾ ਇਤਿਹਾਸ ਆ, ਫਲਸਫਾ ਆ, ਇਹ ਕਿਤਾਬਾਂ ਸਾਰੀਆਂ ਗੁਰਮਤਿ ਦੇ ਨਾਲ ਸੰਬੰਧਿਤ ਕਿਤਾਬਾਂ ਨੇ ਤੇ punjab ਤੋਂ ਮੰਗਵਾਈਆਂ ਨੇ।
ਹਾਂਜੀ ਜੀ ਜੀ
ਤੇ ਗੁਰੂ ਨਾਨਕ ਸਾਹਿਬ ਜੀ ਦੀ ਜੀਵਨੀ ਤੋਂ ਲੈ ਕੇ ਤੇ ਸਾਰਾ ਹੀ ਜਿਹੜਾ ਆਪਾਂ ਨੂੰ ਅੱਜ ਤੱਕ ਦਾ ਜਿਹੜਾ ਇਤਿਹਾਸ ਆ, ਉਹ ਸਾਰੀਆਂ ਹੁਣ ਬਹੁਤ ਸਾਰੀਆਂ ਕਿਤਾਬਾਂ ਅਸਲ 'ਚ ਵਿਕ ਗਈਆਂ, ਹੁਣ ਆਪਾਂ ਸਵੇਰ ਦੇ ਆਏ ਹੋਏ ਆ।
ਜੀ। ਜੀ।
ਪਰ ਇਹ ਸਾਰਾ ਨਾਵਲ ਵੀ ਹੈਗੇ ਨੇ, ਗੁਰਮਤਿ ਬੇਸ ਆ ਸਾਰਾ ਇਹ, ਤੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸਾਰੀਆਂ ਕਿਤਾਬਾਂ ਨੇ।
ਜੀ।
ਬਹੁਤ ਸਾਰਾ ਉਤਸ਼ਾਹ ਹੈ ਅੱਜ ਸੰਗਤ ਦੇ ਵਿੱਚ ਵਿਸਾਖੀ ਦੇ ਉੱਤੇ, ਬਹੁਤ ਸਾਰਾ ਲਿਟਰੇਚਰ ਆਪਣਾ ਵਿਕਿਆ ਵੀ ਅੱਜ।
ਜੀ।